सो थैंक यू ध्यान देवाऊ नोटिस कोमर विजय प्रताप सिंह मानयोग स्पीकर साहब साडा शहर अमृतसर मैं दोबारा बोल रहा हूं अमृत अतसर अमृतसर गुरु रामदास जी ने इस नगरी नु भरोसाई सी आज ये शहर देखो नरक देवच तब्दील हो गया है पीन वाला पानी لوکاں ਨੂੰ ਨਹੀਂ ਨਸੀਬ ਹੋ ਰਿਹਾ। ਔਰ ਪਾਣੀ ਦੇ ਵਿੱਚ ਸਿਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਲੋਕ ਕਿ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ ਅਸੀਂ ਸਮਝ ਸਕਦੇ ਹਾਂ। ਜੋ ਸਿਵਰੇਜ ਦਾ ਪਾਣੀ ਹੈ, ਗੰਦਾ ਪਾਣੀ ਉਹ ਲੋਕਾਂ ਦੇ ਕਿਚਨ ਦੇ ਵਿੱਚ ਵੈਕ ਮਾਰ ਕੇ ਜਾ ਰਿਹਾ ਹੈ। ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ ਸ਼ਹਿਰ ਦੇ ਵਿੱਚ। ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ। ਠੇਕੇ ਵਾਲੇ کارਪੋਰੇਸ਼ਨ ਨੂੰ ਦੋਸਤ ਲਗਾ ਰਹੇ ਨੇ। ਕਾਰਪੋਰੇਸ਼ਨ ਵਾਲੇ ٹھੇਕੇ ਵਾਲਿਆਂ ਦਾ ਦੋਸਤ ਲਗਾ ਰਹੇ ਨੇ ਤੇ ਪਰੇਸ਼ਾਨ ਕੌਣ ਹੈ ਅੰਮ੍ਰਿਤਸਰ ਦੀ ਜਨਤਾ ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ ਚਾਹੇ ਨਾਰਥ ਹੈ ਸਾਊਥ ਹੈ ਸੈਂਟਰਲ ਹੈ ਈਸਟ ਹੈ ਵੈਸਟ ਹੈ ਸਾਰੇ ਮਲੇ ਸਹਿਬਾਨ ਬੈਠੇ ਹੋਣ ਇਹ ਹਰ ਏਰੀਆ ਦਾ ਪ੍ਰੋਬਲਮ ਹੈ ਸਰ ਤੁਸੀਂ ਪੜ ਔਰ ਇਹਦਾ ਸੋਲੂਸ਼ਨ ਪੜਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਨਾ ਇਹਦਾ ਸੋਲੂਸ਼ਨ ਤੁਸੀਂ ਪੜਦੇ ਹੋ ਜਿਹੜੀ ਤੁਹਾਡੀ ਸਰ 1 ਸੈਕਿੰਡ ਸਰ ਮੈਨੂੰ ਇਹ ਬੜਾ ਟੈਨਸ਼ਨ ਨੋਟਿਸ ਲਾਉਣ ਦੀ ਲੋੜ ਕਿਉਂ ਪਈ ਕਿਉਂਕਿ 968 ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਐਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ ਸਾਰਾ ਕੁਝ ਹੋਗਾ ਇਹ ਕਰਾਂਗੇ ਉਹ ਕਰਾਂਗੇ ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ ਜੇਕਰ ਕੁਐਸਚਨ ਨੰਬਰ 968 ਧਿਆਨ ਦਿੱਤਾ ਗਿਆ ਹੁੰਦਾ ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ ਤੇ ਬਰਸਾਤ ਦੇ ਵਿੱਚ ਅਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਚਿਤ ਕਰ ਰਹੇ ਨੇ ਮੈਂ ਇਹੀ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਵਿੱਚ ਆਪਣੇ ਵਿਚਾਰ ਪ੍ਰਗਟ ਕਰਨ ਇਸ ਤੋਂ ਬਾਅਦ ਮੈਨੂੰ ਜਰੂਰ ਮੌਕਾ ਦਿਨਾ ਦੋ ਚਾਰ ਤੱਥ ਨੇ ਮੈਂ ਜਰੂਰ ਦੇਵਾਂਗਾ ਅ ਇਹ ਦੱਸਣਾ ਜੂਰੀ ਹੈ ਕਿ ਸ਼ਹਿਰ ਵਿੱਚ ਲਗਭਗ 1500 ਕਿਲੋਮੀਟਰ ਸੀਵਰੇਜ ਪਿਆ ਹੋਇਆ ਹੈ ਅਤੇ ਵੱਖ-ਵੱਖ ਸਮੇਂ-ਸਮੇਂ ਦੇ ਉੱਤੇ ਜਾਂ ਸੁਪਰ ਸੈਕਸ਼ਨ ਸੀਡਾਂ ਨਾਲ ਉਹਨਾਂ ਦੀ ਸਪਾਈ ਕੀਤੀ ਜਾਂਦੀ ਹੈ। ਔਰ ਸੋਲਿਡ ਵੇਸਟ ਬੈਂਚਮੈਂਟ ਪ੍ਰੋਜੈਕਟ 2116 ਵਿੱਚ ਰਿਆਇਕਰਤਾ ਮੈਸੇਜ ਜੋ ਵਾਇਡਾ ਕੰਪਨੀ ਨੂੰ ਅਲਰਟ ਕੀਤਾ ਗਿਆ ਸੀਗਾ ਉਸ ਦੇ ਵਿੱਚ ਜਿਹੜਾ ਕਾਰਜਕਾਰੀ ਲੜਿੰਦੇ ਮਾਪਦੰਡ ਨਹੀਂ ਅਨਸਾਰ ਉਹ ਕਰ ਰਹੇ ਨਗਰ ਨਿਗਰ ਕਾਰਪੋਰੇਸ਼ਨ ਦੇ ਵੱਲੋਂ 8.04 ਕਰੋੜ ਦਾ ਜ਼ਮਾਨਾ ਲਗਾਏ ਜਾਣ ਤੇ ਕਈ ਨੋਟਿਸ ਜਾਰੀ ਕੀਤੇ ਦੇ ਬਾਵਜੂਦ ਵੀ ਕੂੜਾ ਚੁੱਕਣ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਪਰ ਉਹਨਾਂ ਦੇ ਖਿਲਾਫ ਉਹ ਨੋਟਿਸ ਦੇ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਪ੍ਰਸੀਡਿੰਗ ਉਸ ਦੀ ਚੱਲ ਰਹੀ ਹੈ ਸੋ ਕੂੜੇ ਦੇ ਥੋਸ ਪ੍ਰਬੰਧਾ ਵਾਸਤੇ ਉਥੋਂ ਐਨ ਜੀਓਸ ਵਗੈਰਾ ਤੋਂ ਵੀ ਹੈਲਪਲੀਤੀ ਜਾਰੀ ਹੈ ਔਰ ਇਸ ਤਰ੍ਹਾਂ ਨਗਰ ਨਿਗਮ ਅਮਰਸਰ ਨੇ ਪਹਿਲਾਂ ਵੀ ਮੌਜੂਦਾ ਯਿਆਰ ਕਰਤਾ ਦੇ ਜੋਖਮ ਅਤੇ ਲਾਗਤ ਦੇ ਕੂੜੇ ਦੀ ਪ੍ਰੋਸੈਸਿੰਗ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਇੱਕ ਐਨਜੀਓ ਵਗੈਰਾ ਦੀ ਵੀ ਮਦਦ ਲਈ ਜਾਰੀ ਹੈ ਮੈਂ ਇੱਕ ਵਾਰ ਫਿਰ ਇਸ ਸਦਨ ਵਿੱਚ ਪ੍ਰੋਸਾ ਦਵਾਉਂਦਾ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੇ ਵਸਨੀਕਾਂ ਨੂੰ ਅਚੇਤ ਨਾਗਰ ਸਹੂਲਤਾਂ ਮਹਿਆ ਕਰਾਉਣ ਲਈ ਸੋਭਾ ਸਰਕਾਰ ਵੱਲੋਂ ਪੂਰੀ ਤਰ੍ਹਾਂ ਤਰਜੀਹ ਦਿੱਤੀ ਜਾਵੇਗੀ ਥੈਂਕ ਯੂ ਜੀ ਕੁਮਰ ਜੀ ਮਾਨਯੋਗ ਸਪੀਕਰ ਸਾਹਿਬ ਮੰਤਰੀ ਸਾਹਿਬ ਦੀ ਮਜਬੂਰੀ ਹੈ ਜੋ ਅਪਸਰਾ ਨੇ ਜਵਾਬ ਬਣਾ ਕੇ ਪੇਛਤਾ ਇਹਨਾਂ ਨੇ ਪੜਤਾ ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ ਸੇਮ ਆਨਸਰ ਲੇਕਿਨ ਸਰ ਇਹਨਾਂ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ ਮੇਰੀ ਗੱਲ ਵੀ ਹੋਈ ਸੀ ਕਿ ਮਾਨਯੋਗ ਮੰਤਰੀ ਸਾਹਿਬ ਦੇ ਨਾਲ ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ ਸੌਰੀ ਸਟੇਟ ਆਫ ਅਫੇਅਰਸ ਕਿ ਆਪਣੇ ਮਹੱਕਮੇ ਦੇ ਮੰਤਰੀ ਦੇ ਗੱਲ ਅਫਸਰ ਨਹੀਂ ਸੁਣਦੇ ਬਾਰ ਬਾਰ ਇਹ ਫੋਨ ਕਰਦੇ ਨੇ ਮੈਂ ਵੀ ਇਹਨਾਂ ਨੂੰ ਫੋਨ ਕਰਦਾ ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ ਇੱਕ ਨਗਿੰਦਰ ਪ੍ਰਸਾਦ ਜਈ ਹੈ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਤੁਸੀਂ ਕੱਲ ਐਸਆਈ ਬੋਰਡ ਸਿੰਘ ਦੀ ਗੱਲ ਕਰ ਰਹੇ ਸੀ ਜਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ ਇਹ ਪ੍ਰੇਸ਼ਾਨੀ ਹੈ 15 ਦਿਨ 20 ਦਿਨ ਦੀ ਵੇਟਿੰਗ ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ ਜਿਸ ਦੇ ਕਿਚਨ ਦੇ ਵਿੱਚ ਸਿਵਰੇਜ ਦਾ ਪਾਣੀ ਜਾ ਰਿਹਾ ਹੈ ਉਹ ਕਿੱਥੇ ਜਾਊਗਾ ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤਾਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ ਤੇ ਉਹੀ ਜਵਾਬ ਉਹੀ ਸਵਾਲ ਇਸ ਕਰਕੇ ਸਰ ਦੇਖੋ ਇੱਕ ਤਾਂ ਇੱਕ ਜਵਾਬ ਦੇ ਹੀ ਫਿਕਸ ਕੀਤੀ ਜਾਵੇ ਕਿ ਮਹਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਤਾਂ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਔਰ ਅਕਾਊਂਟੇਬਿਲਟੀ ਫਿਕਸ ਹੋਣਾ ਜ਼ਰੂਰੀ ਹੈ आज दी समस्या जो है वो जनता जिस समस्या ਦੇ ਨਾਲ ਪਰੇਸ਼ਾਨ ਹੈ ਉਸ ਨੂੰ ਹੱਲ ਕਰਨ ਦੀ ਹੈ ਇੱਕ ਹੋਰ ਸਮੱਸਿਆ ਇਸ ਦੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸਹਿਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ ਉਹ ਕਹਣਗੇ ਕਿ ਏਡੀਆ ਦਾ ਹੈ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ ਕੋਈ ਕਹੇਗਾ ਕਿ ਇਹ ਇੰਪਰੂਵਮੈਂਟ ਟਰਫ ਦਾ ਹੈ ਇੱਕ ਸਿਸਟਮ ਬਣਨਾ ਚਾਹੀਦਾ ਹੈ ਇੱਕ ਅੰਮ੍ਰਿਤਸਰ ਸਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ ਐਡੀਆ ਨੂੰ ਫੋਨ ਕਰਨ ਜਾਂ ਪੀਡਬਲੂਡੀ ਨੂੰ ਕਰਨ ਜਾਂ ਇੰਪਰੂਵਮੈਂਟ ਟਰਸਟ ਨੂੰ ਕਰਨ ਸਭ ਤੋਂ ਮਾੜੀ ਗੱਲ ਹੋਈ ਹੈ ਸਰ 23 ਜਨਵਰੀ 2023 23 ਜਨਵਰੀ 2023 ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟਿਨਿਓਰ ਖਤਮ ਹੋ ਗਿਆ। ਮੇਰੇ ਆਪਣੇ ਹਲਕੇ ਦੇ ਵਿੱਚ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਕੁਮਰ ਜੀ 17 ਕਾਉਂਸਲਰ ਨੇ ਸਰ ਤੁਸੀਂ ਕੁਐਸਚਨ 12 ਪੰਚਾਇਤ ਦੇ ਨਹੀਂ ਸਰ ਮੈਂ ਇਹ ਇਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨਿਟੀਜ਼ ਵਾਸਤੇ 17 ਕਾਉਂਸਲਰਾਂ ਦਾ ਤੇ 12 ਸਰਪੰਚਾਂ ਦਾ ਕੰਮ ਇਕੱਲਾ ਇੱਕ ਐਮਐਲਏ ਨਹੀਂ ਕਰ ਸਕਦਾ ਹੈ। ਇਸ ਕਰਕੇ ਸਰ ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਅਫਸਰਾਂ ਦੀ ਅਕਾਉਂਟੇਬਿਲਟੀ ਫਿਕਸ ਹੋਵੇ

ਅਸੀਂ ਵੀ ਦੇਖੋ ਪਿੰਡ ਪਿੰਡ ਗਲੀ ਗਲੀ ਜਾ ਕੇ ਲੋਕਾਂ ਨੂੰ ਸੰਤੋਨਾ ਦੇ ਰਹੇ ਹਾਂ ਲੇਕਿਨ ਇਲਾਜ ਹੋਣਾ ਚਾਹੀਦਾ ਹੈ ਸਾਨੂੰ ਕੁਝ ਨਹੀਂ ਚਾਹੀਦਾ ਹੈ ਥੈਂਕ ਯੂ ਜੀ ਕਰਵਾ ਦਿਓ ਥੈਂਕ ਯੂ ਪੀਣ ਵਾਲਾ ਪਾਣੀ ਦੇ ਦਿਓ ਜੀ ਤੇ ਕੂੜਾ ਥੈਂਕ ਯੂ ਮੰਤਰੀ ਜੀ ਕੁਝ ਕਿਹਾ ਚਾਹੁੰਦੇ ਹੋ ਮੰਤਰੀ ਜੀ ਮਾਨਜੋਤ ਸਪੀਕਰ ਸਾਹਿਬ ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਟ ਕਰਨ ਦੇ ਵਿੱਚ ਕੋਈ ਬਿਊਰੋਕ੍ਰੈਟਿਕ ਅੰਗੈਲੀ ਨਹੀਂ ਕਰ ਰਿਹਾ ਜੇਕਰ ਕਿਤੇ ਵੀ ਹੁੰਦੀ ਹੈ ਤਾਂ ਉਹਦੇ ਅਫਸਰ ਦੀ ਬਗੈਰ ਜ਼ਿੰਮੇਵਾਰੀ ਫਿਕਸ ਕਰਦੀ ਐ ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਦੀ ਹੈਗੀ ਸਾਈਕਲ ਦੇ ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਐ ਆਪਣੀ ਸਰਕਾਰ ਅਸੀਂ ਉੱਥੇ ਆਵਾਂਗੇ ਸਾਰੇ ਅਫਸਰ ਸਵਾਰ ਵੀ ਅਸੀਂ ਬੁਲਾਵਾਂਗੇ ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਵਾਣਾ ਕਿ ਵਿਦਿਨ 2 ਵੀਕਸ ਸਰ ਅਸੀਂ ਤੁਹਾਡੇ ਕੋਲ ਆਵਾਂਗੇ ਸਾਰੇ ਐਮਐਲਏ ਸਬੰਨ ਇਕੱਠੇ ਹੋਣਗੇ ਮੀਟਿੰਗ ਕਰਾਂਗੇ ਜੋ ਪੋਸੀਬਲ ਹੋ ਉਹ ਵੱਤ ਵਤ ਕਰਾਂਗੇ ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ ਥੈਂਕ ਯੂ ਥੈਂਕ ਯੂ ਥੈਂਕ